ਪੰਜਾਬ ਕਿੰਨੀ ਦੇਰ ਲੜਦਾ ਰਹੂਗਾ? ਕਿੰਨੀ ਕੁ ਦੇਰ ਸਮੱਸਿਆਵਾਂ ਨਾਲ ਲੜਦੇ ਰਹਾਂਗੇ? ਯਾਰ, 75 ਸਾਲ ਹੋ ਗਏ ਪੰਜਾਬ ਨੂੰ ਲੜਦਿਆਂ, ਪੰਜਾਬ ਦੀ ਹਰ ਚੀਜ਼ ਤੇ ਖਤਮ ਹੋ ਗਈ। ਸਰਕਾਰ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਐਸਐਸਪੀ ਮਨਦੀਪ ਸਿੰਘ ਜਿਹੜੇ ਨੇ, ਉਹਨਾਂ ਨੇ ਕੋਤਾਹੀ ਵਰਤੀ। ਦੇਖੋ, ਇਹ ਮੈਟਰ ਡਿਸਕਸ਼ਨ ਦਾ ਹੈ ਕਿ ਉਸਨੇ ਕੋਤਾਹੀ ਵਰਤੀ ਜਾਂ ਨਹੀਂ ਵਰਤੀ, ਲੇਕਿਨ ਉਹ ਇੱਕ ਇਮਾਨਦਾਰ ਅਫਸਰ ਸੀ। ਤਾਂ ਇੱਕ ਚੀਜ਼ ਸਪਸ਼ਟ ਹੋ ਗਈ ਹੈ ਕਿ ਪੰਜਾਬ 'ਚ ਗੈਂਗਸਟਰਵਾਦ ਹੈ ਔਰ ਉਹਦੇ ਵਾਸਤੇ ਜ਼ਿੰਮੇਵਾਰ ਸਾਡੀਆਂ ਸਰਕਾਰਾਂ ਨੇ। ਕਿ ਗੈਂਗਸਟਰ ਜਿਹੜਾ ਕੋਈ, ਇਹ ਕੋਈ ਉਪਾਧੀ ਤੇ ਹੈ ਨਹੀਂ ਕਿ ਜਿਸ ਨੂੰ ਲੈ ਕੇ ਕੋਈ ਨੌਜਵਾਨ ਸਾਡਾ ਪੰਜਾਬ ਦਾ ਖੁਸ਼ ਹੋ ਰਿਹਾ। ਅੱਜ ਇਸ ਚੀਜ਼ ਨੂੰ ਲੱਭਣ ਦੀ ਲੋੜ ਹੈ ਕਿ ਆਖਿਰਕਾਰ ਉਹ ਇਹਨਾਂ ਕੰਮਾਂ 'ਚ ਗਏ ਕਿਉਂ? ਤੁਸੀਂ ਦੇਖੋ ਕਿ ਰਾਜਾ ਵੜਿੰਗ ਨੂੰ ਧਮਕੀ ਆਈ, ਰਾਜਾ ਵੜਿੰਗ ਨੇ ਨਾਲ ਹੀ ਕੰਪਲੇਂਟ ਲਿਖਾ, ਇਹ ਕਰ, ਉਹ ਕਰ, ਪਰਚਾ ਦਰਜ ਕਰਾ। ਰਾਜਾ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਤੁਹਾਨੂੰ ਅੱਜ ਪੀੜਾ ਲੱਗੀ ਤੇ ਜਦੋਂ ਲੋਕਾਂ ਨੂੰ ਫੋਨ ਆਉਂਦੇ, ਉਹਦੀ ਪੀੜਾ ਨਹੀਂ ਲੱਗਦੀ? ਸਰਕਾਰ ਅੱਜ ਇਹ ਕਰਕੇ ਪੱਲਾ ਝਾੜ ਰਹੀ ਹੈ, ਉਹਦੀ ਦੇਣ ਹੈ, ਇਹ ਉਹਦੀ ਦੇਣ ਹੈ। ਕਾਪੀ ਪੇਸਟ ਹੋ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹਰ ਬੁਰਾਈ ਕਾਪੀ ਪੇਸਟ ਹੋ ਕੇ ਸਾਡੇ ਸਾਹਮਣੇ ਆ ਰਹੀ ਹੈ। ਇਸ ਕਾਪੀ ਪੇਸਟ ਤੋਂ ਸਾਨੂੰ ਬਾਹਰ ਨਿਕਲ ਕੇ ਨਾ ਇਰੇਜ਼ਰ ਚਾਹੀਦਾ। ਪਰ ਮਾਹੌਲ ਠੀਕ ਕਿਹਨੇ ਕਰਨਾ? ਸਰਕਾਰਾਂ ਨੇ। ਮਾਹੌਲ ਬਣਾਇਆ ਕਿਹਨੇ? ਸਰਕਾਰਾਂ ਨੇ। ਸੋ ਅੱਜ ਆ ਕੇ ਕਹਿ ਦੇਣਾ ਜੀ ਇਹ ਉਹਨਾਂ ਦੀ ਦੇਣ ਸੀ। ਯਾਰ, ਅਗਰ ਉਹਨਾਂ ਦੀ ਦੇਣ ਸੀ ਜਾਂ ਕਿਸੇ ਦੀ ਵੀ ਦੇਣ ਹੈ ਤੇ ਉਸ ਦਾ ਇੱਕ ਵਾਈਟ ਪੇਪਰ ਜਾਰੀ ਕਰੋ। ਇਹਨਾਂ ਚੀਜ਼ਾਂ ਨਾਲ ਇੱਕ ਦੂਜੇ ਤੇ ਇਲਜ਼ਾਮ ਲਾਉਣ ਨਾਲ ਜੇਕਰ ਗੈਂਗਸਟਰਵਾਦ ਖਤਮ ਹੁੰਦਾ ਤੇ ਫਿਰ ਮੈਨੂੰ ਚਾਹੀਦਾ ਕਿ ਇੱਕ ਸੈਸ਼ਨ ਪੱਕਾ ਹੀ ਲਾ ਦਿਓ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਓ, ਤੂੰ ਮਾੜਾ ਤੇ ਤੂੰ ਮਾੜਾ, ਤੇ ਪੰਜਾਬ ਦੀ ਜਨਤਾ ਸੁਖੀ ਹੋਈ ਹੋਵੇ, ਜੇ ਹੁੰਦੀ ਹੈ ਤੇ। ਜਿੰਨੀ ਦੇਰ ਤੱਕ ਸਰਕਾਰ ਦੀ ਪਾਲਿਸੀ ਸਪਸ਼ਟ ਨਹੀਂ ਹੋਏਗੀ, ਉਨੀ ਦੇਰ ਤੱਕ ਪੁਲਿਸ ਦਾ ਰੋਲ ਸਪਸ਼ਟ ਨਹੀਂ ਕੀਤਾ ਜਾ ਸਕਦਾ। ਦੇਖੋ, ਪੰਜਾਬ ਪੁਲਿਸ ਇੱਕ ਬਹੁਤ ਬਰੇਵ ਪੁਲਿਸ ਹੈ। ਇਹ ਦੇਸ਼ ਦੀ ਇੱਕ ਐਸੀ ਪੁਲਿਸ ਹੈ ਜਿਸ ਨੇ ਅੱਤਵਾਦ ਨੂੰ ਆਪਣੇ ਦਮ ਤੇ ਖਤਮ ਕੀਤਾ। ਪੰਜਾਬ ਪੁਲਿਸ 'ਚ ਵੀ ਬੁਰਾਈ ਹੋਏਗੀ, ਲੇਕਿਨ ਅੱਛਾਈ ਵੀ ਹੈ। ਲੀਡਰਾਂ ਦੇ ਕੁਕਰਮ ਆਮ ਜਨਤਾ ਭੋਗਦੀ ਪਈ ਹੈ। ਇਸ ਕਰਕੇ ਕਿਸੇ ਵਿਅਕਤੀ ਨੂੰ ਜ਼ਿੰਮੇਵਾਰ ਠਹਿਰਾਣਾ ਜਾਂ ਕਿਸੇ ਨੂੰ ਕਹਿਣਾ ਉਹ ਗਲਤ ਹੈ।
ਗੈਂਗਸਟਰ ਨੂੰ ਲੈ ਕੇ ਪੰਜਾਬ ਦੀ ਸਿਆਸਤ ਬਹੁਤ ਗਰਮਾਈ ਹੋਈ ਹੈ। ਹਰ ਕੋਈ ਇੱਕ ਦੂਸਰੇ ਤੇ ਆਰੋਪ ਲਗਾ ਰਿਹਾ ਹੈ। ਮੇਰੇ ਨਾਲ ਇਸ ਟਾਈਮ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰਾ ਮਾਮਲਾ।
ਜੀ, ਇੱਕ ਬੜਾ ਸੈਂਸਿਟਿਵ ਟੌਪਿਕ ਹੈ ਪੰਜਾਬ ਦਾ, ਔਰ ਅਗਰ ਪੰਜਾਬ ਦੇ ਇਸ ਟੌਪਿਕ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਇੰਪੋਰਟੈਂਟ ਟੌਪਿਕ ਇਸ ਵੇਲੇ ਗੈਂਗਸਟਰਵਾਦ ਨੂੰ ਲੈ ਕੇ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਹੈ। ਤੁਸੀਂ ਦੇਖੋ ਕਿ ਤਰਨ ਤਾਰਨ ਦੇ ਇਲੈਕਸ਼ਨ ਇਸ ਵਾਰ ਜਿਹੜੇ ਲੜੇ ਗਏ, ਉਹ ਇਸ ਮੁੱਦੇ ਦੇ ਉੱਤੇ ਲੜੇ ਗਏ, ਔਰ ਜਿਸ ਤੋਂ ਬਾਅਦ ਇਲੈਕਸ਼ਨ ਖਤਮ ਹੁੰਦੇ ਨੇ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਇੱਕ ਤਰ੍ਹਾਂ ਦਾ ਇਸ ਦਾ ਜਿਹੜਾ ਚਿੱਕੜ ਹੈ ਉਹ ਸੁੱਟਿਆ ਗਿਆ ਅਕਾਲੀ ਦਲ ਦੇ ਉੱਤੇ। ਅਕਾਲੀ ਦਲ ਵੱਲੋਂ ਵੀ ਜਵਾਬ ਦਿੱਤਾ ਗਿਆ ਕਿ ਇਹ ਜਿਹੜਾ ਗੈਂਗਸਟਰਵਾਦ ਹੈ, ਅਸੀਂ ਨਹੀਂ ਬਲਕਿ ਸਰਕਾਰ ਦੇ ਤੌਰ ਦੇ ਉੱਤੇ ਜਿਹੜਾ ਇਸ ਨੂੰ ਚਲਾਇਆ ਜਾ ਰਿਹਾ ਹੈ। ਤਾਂ ਬਿਲਕੁਲ ਅਗਰ ਅੱਜ ਇੱਕ ਗੱਲ ਕਰੀਏ ਤਾਂ ਇੱਕ ਚੀਜ਼ ਸਪਸ਼ਟ ਹੋ ਗਈ ਹੈ ਕਿ ਪੰਜਾਬ 'ਚ ਗੈਂਗਸਟਰਵਾਦ ਹੈ ਔਰ ਉਹਦੇ ਵਾਸਤੇ ਜ਼ਿੰਮੇਵਾਰ ਸਾਡੀਆਂ ਸਰਕਾਰਾਂ ਨੇ। ਦੂਸਰੀ ਗੱਲ, ਅੱਜ ਅਸੀਂ ਗੈਂਗਸਟਰਾਂ ਦੀ ਗੱਲ ਕਰ ਰਹੇ ਹਾਂ ਕਿ ਗੈਂਗਸਟਰ ਜਿਹੜਾ ਕੋਈ ਇਹ ਕੋਈ ਉਪਾਧੀ ਤੇ ਹੈ ਨਹੀਂ ਕਿ ਜਿਸ ਨੂੰ ਲੈ ਕੇ ਕੋਈ ਨੌਜਵਾਨ ਸਾਡਾ ਪੰਜਾਬ ਦਾ ਖੁਸ਼ ਹੋ ਰਿਹਾ। ਅੱਜ ਜਿਹੜੇ ਜਿਹੜੇ ਵੀ ਲੋਕ ਜਾਂ ਨੌਜਵਾਨ ਜਿਹੜੇ ਨੇ ਇਸ ਦੀ ਭੇਟ 'ਚ ਚੜ੍ਹੇ ਨੇ, ਆਖਿਰਕਾਰ ਉਹਨਾਂ ਦੇ ਪਿੱਛੇ ਰੀਜ਼ਨ ਕੀ ਹੈ? ਅੱਜ ਇਸ ਚੀਜ਼ ਨੂੰ ਲੱਭਣ ਦੀ ਲੋੜ ਹੈ ਕਿ ਆਖਿਰਕਾਰ ਉਹ ਇਹਨਾਂ ਕੰਮਾਂ 'ਚ ਗਏ ਕਿਉਂ? ਇੱਕ ਬੰਦਾ ਪੰਜਾਬ ਦੀ ਧਰਤੀ ਤੇ ਬੈਠਾ, ਪੰਜਾਬ ਦਾ ਨੌਜਵਾਨ ਹੈ, ਪੰਜਾਬ 'ਚ ਬੈਠਾ, ਆਖਿਰਕਾਰ ਉਹਨੂੰ ਇਹ ਹਾਲਾਤ ਕਿਹਨਾਂ ਲੋਕਾਂ ਨੇ ਕਰਵਾਏ ਕਿ ਜਿਸ ਕਰਕੇ ਉਹਨੂੰ ਆਪਣਾ ਦੇਸ਼ ਛੱਡ ਕੇ, ਆਪਣਾ ਪੰਜਾਬ ਛੱਡ ਕੇ ਵਿਦੇਸ਼ ਦੀ ਧਰਤੀ ਤੇ ਜਾ ਕੇ ਇਸ ਤਰ੍ਹਾਂ ਦੇ ਕੰਮ ਕਰਨੇ ਪਏ, ਜਾਂ ਉਹ ਪੰਜਾਬ 'ਚ ਰਹਿ ਕੇ ਇਸ ਤਰ੍ਹਾਂ ਦੇ ਕੰਮ ਕਰ ਰਹੇ? ਦੇਖੋ, ਜਦੋਂ ਵੀ ਕਹਿੰਦੇ ਨਾ ਕਿ ਸਰਕਾਰਾਂ ਦੀ ਇੰਤਹਾ ਹੋ ਜਾਵੇ ਤਾਂ ਬੰਦਾ ਯਕੀਨਨ ਕੋਈ ਨਾ ਕੋਈ ਸਟੈਪ ਲੈਂਦਾ ਹੈ। ਅੱਜ ਜੇ ਇਸ ਗੈਂਗਸਟਰਵਾਦ ਦੀ ਗੱਲ ਕਰੀਏ ਤਾਂ ਇਸ ਦਾ ਜ਼ਿੰਮੇਵਾਰ ਉਹ ਨੌਜਵਾਨ ਨਹੀਂ ਹੈ, ਬਲਕਿ ਸਰਕਾਰਾਂ ਨੇ। ਸਰਕਾਰਾਂ ਦਾ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕਿ ਬਿਲਕੁਲ ਇੱਕ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ, ਜਿੰਨੀਆਂ ਵੀ ਸਰਕਾਰਾਂ ਚਾਹੇ ਪੰਜਾਬ ਦੇ ਵਿੱਚ ਰਾਜ ਕਰਕੇ ਗਈਆਂ, ਉਹ ਸਾਰੀਆਂ ਇਸ ਵਾਸਤੇ ਜ਼ਿੰਮੇਵਾਰ ਹੈ। ਅਗਰ ਕੋਈ ਨੌਜਵਾਨ ਪੁੱਠੇ ਰਸਤੇ ਗਿਆ ਤਾਂ ਉਸ ਨੂੰ ਸਿੱਧੇ ਰਸਤੇ ਕਿਉਂ ਨਹੀਂ ਲਿਆਂਦਾ ਗਿਆ? ਅਗਰ ਕੋਈ ਨੌਜਵਾਨ ਪੁੱਠੇ ਰਸਤੇ ਗਿਆ ਤਾਂ ਉਹਦਾ ਕਾਰਨ ਕੀ ਸੀ? ਅੱਜ ਲੋੜ ਹੈ ਕਿ ਇਸ ਚੀਜ਼ ਦੇ ਉੱਤੇ ਰਿਸਰਚ ਕਰਨ ਦੀ। ਤੁਸੀਂ ਦੇਖੋ, ਅਮਰੀਕਾ ਵਕਨ ਦੀ ਵਿਕਸਿਤ ਕੰਟਰੀ ਅੱਜ ਕੀ ਸੋਚਦੀ ਹੈ ਕਿ ਸਾਡੇ ਇੱਥੇ ਇੱਕ ਚੰਗੀ ਚੀਜ਼ ਨੂੰ ਕਿਵੇਂ ਡਿਵੈਲਪ ਕੀਤਾ ਜਾ ਸਕਦਾ, ਗਲਤ ਚੀਜ਼ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ। ਸੋ ਅੱਜ ਇਹ ਕਹਿ ਕੇ ਤੁਸੀਂ ਪੱਲਾ ਝਾੜ ਲਓ ਕਿ ਉਹਨੇ ਲਿਆਂਦਾ, ਉਹਨੇ ਲਿਆਂਦਾ, I think ਕਿ ਇਹ ਗਲਤ ਹੈ। ਇਸ ਨੂੰ ਜਿਹੜਾ ਹੈ, ਇਸ ਨੂੰ ਖਤਮ ਕਰਨ ਦੀ ਲੋੜ ਹੈ। ਜ਼ਰੂਰੀ ਨਹੀਂ ਕਿ ਆਪਾਂ ਕਿਸੇ ਨੂੰ ਗੋਲੀ ਮਾਰ ਦਾਂਗੇ ਜਾਂ ਕਿਸੇ ਨੂੰ ਇੱਦਾਂ ਧਮਕਾ ਦਾਂਗੇ, ਉਹਦੇ ਨਾਲ ਖਤਮ ਹੋਏਗਾ। ਆਪਾਂ ਨੂੰ ਇਹਦੀ ਘੋਖ ਤੱਕ ਜਾਣਾ ਪਏਗਾ ਕਿ ਆਖਿਰਕਾਰ ਇਸ ਦਾ ਜਨਮ ਕਿਉਂ ਹੋਇਆ। ਪੰਜਾਬ ਦੀ ਧਰਤੀ ਇੱਕ ਪਾਸੇ ਕਹਿੰਦੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਹੈ, ਕਹਿੰਦੇ ਆ ਨਾ, ਅਸੀਂ ਕਹਿੰਦੇ ਆ ਕਿ ਇੱਥੇ ਗੁਰੂ ਸਾਹਿਬ ਨੇ ਆਪਣਾ ਜੀਵਨ ਬਸਰ ਕੀਤਾ, ਗੁਰੂ ਸਾਹਿਬ ਨੇ ਸਾਨੂੰ ਪੰਜਾਬ ਦਿੱਤਾ, ਉਸ ਪੰਜਾਬ 'ਚ ਇਹ ਚੀਜ਼ ਆ ਗਈ, ਆਖਿਰਕਾਰ ਜ਼ਿੰਮੇਵਾਰ ਕੌਣ ਹੈ? ਤਾਂ ਇਸ ਨੂੰ ਸਭ ਤੋਂ ਪਹਿਲੇ ਲੱਭਣ ਦੀ ਲੋੜ ਹੈ ਤਾਂ ਕਿ ਅਸੀਂ ਜਿਹੜਾ ਹੈ ਕਿ ਇਸ ਕਲੰਕ ਨੂੰ ਪੰਜਾਬ ਤੋਂ ਦੂਰ ਕਰ ਸਕੀਏ। ਜੀ।
ਸਰ, ਸੁਖਬੀਰ ਬਾਦਲ ਜੀ ਨੇ ਵੀ ਸਪੀਚ ਦਿੱਤੀ ਸੀ, ਉਹਨਾਂ ਨੇ ਵੀ ਕਿਹਾ ਕਿ ਗੈਂਗਸਟਰ ਆ ਚੁੱਕੇ ਨੇ ਬਹੁਤ ਜ਼ਿਆਦਾ। ਤੁਹਾਡਾ ਕੀ ਮੰਨਣਾ ਹੈ ਕਿ ਕੌਣ ਹੈ ਅਸਲੀ ਗੈਂਗਸਟਰ?
ਦੇਖੋ, ਗੈਂਗਸਟਰ ਮੈਂ ਫੇਰ ਕਹਿ ਰਿਹਾ ਕਿ ਦੇਖੋ, ਜਿਸ ਬੰਦੇ ਨੂੰ ਪੀੜ ਹੁੰਦੀ ਨਾ, ਤੁਸੀਂ ਦੇਖੋ ਕਿ ਰਾਜਾ ਵੜਿੰਗ ਨੂੰ ਧਮਕੀ ਆਈ, ਰਾਜਾ ਵੜਿੰਗ ਨੇ ਨਾਲ ਹੀ ਕੰਪਲੇਂਟ ਲਿਖਾ, ਇਹ ਕਰ, ਉਹ ਕਰ, ਪਰਚਾ ਦਰਜ ਕਰਾ। ਰਾਜਾ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਤੁਹਾਨੂੰ ਅੱਜ ਪੀੜਾ ਲੱਗੀ ਤੇ ਜਦੋਂ ਲੋਕਾਂ ਨੂੰ ਫੋਨ ਆਉਂਦੇ, ਉਹਦੀ ਪੀੜਾ ਨਹੀਂ ਲੱਗਦੀ?
ਮਤਲਬ ਇੱਕ ਲੀਡਰ ਨੂੰ ਧਮਕੀ ਆਈ ਤੇ ਪੁਲਿਸ ਨੇ ਲੀਡਰ ਨੂੰ ਕਿਹਾ, ਲੀਡਰ ਨੂੰ ਤੇ ਰਾਤੀ ਨੀਂਦਰ ਨਹੀਂ ਆਈ ਹੋਣੀ ਕਿ ਯਾਰ ਇਹ ਕੀ ਹੋ ਗਿਆ। ਉਸ ਨੇ ਨਾਲ ਹੀ ਪਰਚਾ ਦਰਜ ਕਰਾਤਾ। ਰਾਜਾ ਵੜਿੰਗ ਨੇ ਕਹਿ ਤਾ ਜੀ ਮੇਰੇ ਪਰਿਵਾਰ ਦੇ ਉੱਤੇ ਵੀ ਜਿਹੜੀ ਇਹ ਦਿੱਕਤ ਆ ਰਹੀ ਹੈ। ਸਵਾਲ ਹੈ ਵਾ ਕਿ ਗੈਂਗਸਟਰ ਕੌਣ ਨੇ? ਮੈਂ ਉਹ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਦੇਖੋ ਉਹਨਾਂ ਨੂੰ ਕਿੰਨਾ ਅਨਕੰਫਰਟ ਫੀਲ ਹੋਇਆ ਲੀਡਰਸ ਨੂੰ। ਯਾਰ ਜਿਹੜੀ ਆਮ ਜਨਤਾ ਜਿਹੜੀ ਰੋਜ਼ ਮਾਰੀ ਜਾਂਦੀ ਹੈ, ਪਿੱਛੇ ਵੀ 2 ਦਿਨ ਪਹਿਲੇ ਬਾਬਾ ਬਕਾਲਾ ਦੇ ਵਿੱਚ ਇੱਕ ਅਸੀਂ ਦੇਖਿਆ ਕਿ ਇੱਕ ਵਪਾਰੀ ਨੂੰ ਸਿੱਧੇ ਤੌਰ ਦੇ ਉੱਤੇ ਜਿਹੜਾ ਹੈ ਉਸ ਕੋਲੋਂ ਪਹਿਲੇ ਪੈਸੇ ਮੰਗੇ ਗਏ, ਫਿਰ ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ। ਆਖਿਰਕਾਰ ਉਹ ਲੋਕ ਕੌਣ ਨੇ? ਅੱਛਾ, ਉਹਨੂੰ ਖਤਮ ਕਿਹਨੇ ਕਰਨਾ? ਸਰਕਾਰਾਂ ਦੀ ਜ਼ਿੰਮੇਵਾਰੀ ਹੈ ਨਾ। ਤੇ ਸਰਕਾਰ ਕਿੱਥੇ ਹੈ? ਸਰਕਾਰ ਅੱਜ ਇਹ ਕਰਕੇ ਪੱਲਾ ਝਾੜ ਰਹੀ ਹੈ, ਉਹਦੀ ਦੇਣ ਹੈ, ਇਹ ਉਹਦੀ ਦੇਣ ਹੈ, ਰਾਈਟ? ਬਟ ਇੱਕ ਚੀਜ਼ ਨੂੰ ਐਡਮਿਸ਼ਨ ਕਰੋ ਕਿ ਜਿਸ ਵੇਲੇ ਤੁਸੀਂ ਵੋਟਾਂ ਮੰਗਣ ਆਉਂਦੇ ਹੋ, ਤੁਸੀਂ ਉਸ ਵੇਲੇ ਕਦੀ ਕਹਿੰਦੇ ਹੋ, ਤੁਸੀਂ ਉਸ ਵੇਲੇ ਕਦੀ ਕਿਹਾ ਵਾ ਕਿ ਨਹੀਂ ਜੀ ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ, ਅਸੀਂ ਇਹਨੂੰ ਨਹੀਂ ਖਤਮ ਕਰ ਸਕਦੇ? ਉਸ ਵੇਲੇ ਪਤਾ ਕੀ ਕਹਿੰਦੇ? ਵੋਟਾਂ ਪਾ ਦਿਓ, ਸਭ ਕੁਝ ਕਰ ਦਾਂਗੇ, ਕਹਿੰਦੇ ਨੇ ਨਾ। ਸੋ ਇਸ ਕਰਕੇ ਗੈਂਗਸਟਰ ਕੌਣ ਨੇ, ਇਸ ਦੀ ਆਇਡੈਂਟੀਫਿਕੇਸ਼ਨ ਸਰਕਾਰ ਹੀ ਬੋਲੇਗੀ, ਕਿਉਂਕਿ ਜਿਨ੍ਹਾਂ ਜਿਨ੍ਹਾਂ ਸਰਕਾਰ ਦੇ ਬੰਦਿਆਂ ਨੇ ਕੁਕਰਮ ਕੀਤੇ, ਅੱਜ ਉਹਨਾਂ ਦੇ ਕੁਕਰਮ ਜਿਹੜਾ ਆਮ ਜਨਤਾ ਭੋਗਦੀ ਪਈ ਹੈ। ਲੀਡਰਾਂ ਦੇ ਕੁਕਰਮ ਆਮ ਜਨਤਾ ਭੋਗਦੀ ਪਈ ਹੈ। ਇਸ ਕਰਕੇ ਕਿਸੇ ਵਿਅਕਤੀ ਨੂੰ ਜ਼ਿੰਮੇਵਾਰ ਠਹਿਰਾਣਾ ਜਾਂ ਕਿਸੇ ਨੂੰ ਕਹਿਣਾ ਉਹ ਗਲਤ ਹੈ। ਅਸੀਂ ਇਹ ਐਡਮਿਸ਼ਨ ਮੰਨੀਏ ਕਿ ਅਸੀਂ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਅੱਜ ਅਸੀਂ ਇੱਕ ਇਸ ਬੁਰਾਈ ਨੂੰ ਵੀ ਜਨਮ ਦੇ ਦਿੱਤਾ। ਦੇਖੋ, ਹਾਲੇ ਅਸੀਂ ਨਸ਼ੇ ਦੇ ਕੋਹੜ ਚੋਂ ਬਾਹਰ ਨਿਕਲੇ ਨਹੀਂ ਸੀ, ਅੱਜ ਵੀ ਨਸ਼ੇ ਦੀ ਸਮੱਸਿਆ, ਤੇ ਹੁਣ ਨਸ਼ੇ ਦੇ ਬਰਾਬਰ ਇੱਕ ਹੋਰ ਸਮੱਸਿਆ ਸਾਡੇ ਪੰਜਾਬ 'ਚ ਖੜ੍ਹੀ ਹੋ ਗਈ। ਪੰਜਾਬ ਕਿੰਨੀ ਦੇਰ ਲੜਦਾ ਰਹੂਗਾ? ਕਿੰਨੀ ਕੁ ਦੇਰ ਸਮੱਸਿਆਵਾਂ ਨਾਲ ਲੜਦੇ ਰਹਾਂਗੇ? ਯਾਰ 75 ਸਾਲ ਹੋ ਗਏ ਪੰਜਾਬ ਨੂੰ ਲੜਦਿਆਂ, ਪੰਜਾਬ ਦੀ ਹਰ ਚੀਜ਼ ਤੇ ਖਤਮ ਹੋ ਗਈ। ਵੱਡਾ ਪੰਜਾਬ ਸੀ, ਹਿਮਾਚਲ ਪੰਜਾਬ ਚੋਂ ਅੱਡ ਹੋਇਆ, ਹਰਿਆਣਾ ਪੰਜਾਬ ਚੋਂ ਅੱਡ ਹੋਇਆ, ਠੀਕ ਹੈ ਜੀ, ਪਰ ਪੰਜਾਬ ਵਿਚਾਰਾ ਉੱਥੇ ਹੀ ਰਿਹਾ। ਹਰ ਵੇਲੇ ਕੋਈ ਨਵੀਂ ਚਪੇੜ ਵੱਜ ਜਾਂਦੀ। 65 ਲੜਾਈ ਹੋਈ, 71 ਦੀ ਲੜਾਈ ਹੋਈ, 84 ਦਾ ਮਾਹੌਲ ਪੰਜਾਬ ਨੇ ਦੇਖਿਆ, ਸਾਰੀਆਂ ਚੀਜ਼ਾਂ ਪੰਜਾਬ ਨੇ ਦੇਖੀਆਂ ਤੇ ਹੁਣ ਨਵੀਂ ਚੀਜ਼ ਆ ਗਈ। ਮਤਲਬ ਸਵਾਲ ਹੈ ਕਿ ਆਪਾਂ ਇੱਕ ਆਲਟਰਨੇਟ, ਇੱਕ ਐਬਸੋਲੂਟ ਸੋਲੂਸ਼ਨ ਤੇ ਨਹੀਂ ਜਾਂਦੇ। ਸੋਲੂਸ਼ਨ ਵਾਸਤੇ ਨਾ ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਹੋਏਗਾ। ਤੁਸੀਂ ਕਿਸੇ ਡਾਕਟਰ ਕੋਲ ਜਾਓ ਨਾ, ਉਹ ਸਭ ਤੋਂ ਪਹਿਲਾਂ ਤੁਹਾਨੂੰ ਕੀ ਪੁੱਛਦਾ? ਆਪਣੀ ਬੈਕਗ੍ਰਾਉਂਡ ਹਿਸਟਰੀ ਦੱਸੋ। ਇਸੇ ਤਰੀਕੇ ਨਾਲ ਜੇਕਰ ਗੈਂਗਸਟਰਵਾਦ ਨੂੰ ਪਹਿਚਾਨਣਾ ਨਾ, ਤੇ ਉਸ ਦੀ ਪਾਸਟ ਹਿਸਟਰੀ ਤੇ ਜਾਣਾ ਪਏਗਾ। ਉਸ ਹਿਸਟਰੀ ਦੇ ਵਿੱਚ ਸਰਕਾਰ ਕਿਉਂ ਨਹੀਂ ਜਾਂਦੀ? ਕਿਉਂਕਿ ਸਰਕਾਰ ਦੇ ਆਪਣੇ ਹੱਥ ਜਿਹੜੇ ਨਾ ਉਹਦੇ ਵਿੱਚ ਰੰਗੇ ਹੋਏ ਨੇ। ਸਰਕਾਰ ਦੇ ਜਿਹੜੇ ਲੀਡਰ ਰਹੇ ਨੇ, ਮੌਜੂਦਾ ਨਹੀਂ ਜਾਂ ਪਰ ਸਾਬਕਾ ਨਹੀਂ, ਮੈਂ ਸਾਰਿਆਂ ਦੀ ਗੱਲ ਕਰ ਰਿਹਾ, ਉਹ ਕਿਤੇ ਨਾ ਕਿਤੇ ਇਸ ਵਾਸਤੇ ਜ਼ਿੰਮੇਵਾਰ ਨੇ। ਇਸ ਕਰਕੇ ਇਸ ਜਿਹੜੀ ਡਿਬੇਟ ਹੈ ਜਾਂ ਇਸ ਕੈਂਪੇਨ 'ਚੋਂ ਪੈਣਾ ਨਹੀਂ ਚਾਹੁੰਦੇ ਜੀ।
ਸਰ, ਗੈਂਗਸਟਰਵਾਦ ਇੱਕ ਸ਼ਬਦ ਹੈ, ਉਹ ਆਇਆ ਕਿੱਥੋਂ ਹੈ?
ਉਹ ਵੀ ਤਾਂ ਸਵਾਲ ਹੈ, ਸਵਾਲ ਹੈ ਨਾ। ਅੱਜ ਉਹ ਕਹਿ ਰਹੇ ਨੇ ਜੀ ਉਹਦੀ ਸੱਸ ਜਿਹੜੀ ਹੈ ਇਸ ਤਰ੍ਹਾਂ ਦੀ ਹੈ, ਉਹਦਾ ਜਵਾਈ ਇੱਦਾਂ। ਉਹ ਸਵਾਲ ਹੈ, ਜਦੋਂ ਪੰਜਾਬ 'ਚ ਰਹਿੰਦਾ ਰਿਹਾ, ਇੱਥੇ ਰਹਿ ਕੇ ਇੱਥੋਂ ਗਿਆ, ਉਹਨਾਂ ਵਾਸਤੇ ਹਾਲਾਤ ਕੀ ਪੈਦਾ ਕੀਤੇ? ਦੇਖੋ, ਅਸੀਂ ਕਿਸੇ ਨੂੰ ਫੇਵਰ ਨਹੀਂ ਕਰ ਰਹੇ।
ਅਸੀਂ ਤੇ ਇਹ ਕਰ ਰਹੇ, ਜ਼ਿੰਮੇਵਾਰ ਕੌਣ, ਜ਼ਿੰਮੇਵਾਰ ਕੌਣ? ਬਸ ਇੱਕ ਦੂਜੇ ਤੇ ਗਾਲਾਂ ਕੱਢਦੇ, ਉਹ ਮਾੜਾ, ਉਹ ਮਾੜਾ, ਉਹ ਮਾੜਾ, ਉਹ ਮਾੜਾ ਕਰ ਕਰਾ ਕੇ ਸਾਡੀ ਡਿਬੇਟਾਂ ਮੁੱਕ ਜਾਂਦੀਆਂ, ਸਾਡਾ ਚੈਲੰਜ ਮੁੱਕ ਜਾਂਦੇ ਨੇ, ਪਰ ਅਲਟੀਮੇਟਲੀ ਉਹ ਪ੍ਰੋਬਲਮ ਹੱਲ ਨਹੀਂ ਹੋ ਰਹੀ। ਤੁਸੀਂ ਦੇਖੋ, ਅੱਜ ਹਰ ਇੱਕ ਬੰਦਾ ਕਿਸ ਚੀਜ਼ ਤੋਂ ਦੁਖੀ ਹੈ? ਐਸੇ ਚੀਜ਼ ਤੋਂ। ਤੁਸੀਂ ਕਿਸੇ ਦੀ ਅੱਜ ਅਗਰ ਅਸੀਂ ਕਿਸੇ ਨੂੰ ਇੰਟਰਵਿਊ ਕਰਨ ਵਾਸਤੇ ਵੀ ਕਹਿੰਦੇ ਨਾ, ਤੇ ਉਹ ਬੰਦਾ ਸਾਨੂੰ ਕਹਿੰਦਾ, ਨਹੀਂ ਭਾਜੀ, ਡਰ ਲੱਗਦਾ ਅੱਜ ਕੱਲ੍ਹ। ਮਤਲਬ ਇੰਨੀ ਕੁ ਦਹਿਸ਼ਤ ਲੋਕਾਂ ਦੇ ਅੰਦਰ ਫੈਲ ਚੁੱਕੀ ਹੈ, ਇੰਨੇ ਕੁ ਲੋਕ ਡਰ ਚੁੱਕੇ ਨੇ ਕਿ ਲੋਕ ਕਈ ਜਗ੍ਹਾ ਤੇ ਮਾਮਲੇ ਇਸ ਤਰ੍ਹਾਂ ਦੇ ਆਏ ਕਿ ਪੁਲਿਸ ਦੀ ਵੀ ਆਪਾਂ ਨਾਕਾਮੀ, ਚਲੋ ਆਪਾਂ ਸਰਕਾਰ ਦੀ ਕੰਮ ਲੈ ਲਈਏ, ਸਰਕਾਰ ਸਾਫ਼ ਤੌਰ ਤੇ ਕਹਿ ਰਹੀ ਹੈ ਕਿ ਐਸਐਸਪੀ ਮਨਦੀਪ ਸਿੰਘ ਜਿਹੜੇ ਨੇ, ਉਹਨਾਂ ਨੇ ਕੋਤਾਹੀ ਵਰਤੀ, ਰਾਈਟ? ਦੇਖੋ, ਇਹ ਮੈਟਰ ਡਿਸਕਸ਼ਨ ਦਾ ਹੈ ਕਿ ਉਸਨੇ ਕੋਤਾਹੀ ਵਰਤੀ ਜਾਂ ਨਹੀਂ ਵਰਤੀ, ਲੇਕਿਨ ਉਹ ਇੱਕ ਇਮਾਨਦਾਰ ਅਫਸਰ ਸੀ।
ਬਿਲਕੁਲ।
ਠੀਕ ਹੈ, ਉਹਨਾਂ ਨੇ ਹੜ੍ਹਾਂ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ। ਔਰ ਸਵਾਲ ਹੈ ਕਿ ਆਖਿਰਕਾਰ ਇਹਨਾਂ ਪੇਚਿਆਂ 'ਚ ਨਿਕਲੇਗਾ ਕਿਵੇਂ ਆਪਾਂ? ਆਰੋਪ ਨਾਲ ਨਾਲ ਨਹੀਂ ਨਿਕਲਣੇ। ਅੱਛਾ, ਸਰਬ ਪਾਰਟੀ ਮੀਟਿੰਗ ਬੁਲਾਈ ਜਾ ਸਕਦੀ ਹੈ, ਇਸ ਮੁੱਦੇ ਤੇ ਵੀ ਕੀਤੀ ਜਾ ਸਕਦੀ ਹੈ, ਪਰ ਜਿਸ ਵੇਲੇ ਲੀਡਰ ਨੂੰ ਸੇਕ ਲੱਗਦਾ ਨਾ ਮੈਡਮ, ਉਸ ਵੇਲੇ ਇਹਨਾਂ ਨੂੰ ਦਰਦ ਮਹਿਸੂਸ ਹੁੰਦਾ। ਜਦੋਂ ਲੀਡਰ ਨੂੰ ਸੇਕ ਨਹੀਂ ਲੱਗਦਾ, ਫਿਰ ਨਹੀਂ ਦਰਦ ਮਹਿਸੂਸ ਹੁੰਦਾ। ਸੋ ਜ਼ਿੰਮੇਵਾਰ ਲੀਡਰਸ ਨੇ, ਇਹਨਾਂ ਲੋਕਾਂ ਦੀ ਜ਼ਿੰਮੇਵਾਰੀਆਂ ਤੈਅ ਕਰਨੀਆਂ ਪੈਣਗੀਆਂ। ਹੋਰ ਕਿਸੇ ਮੁੱਦੇ ਤੇ ਤੁਸੀਂ ਜ਼ਿੰਮੇਵਾਰੀ ਮਿੰਟ 'ਚ ਤੈਅ ਕਰ ਦਿੰਦੇ ਹੋ। ਅੱਜ ਬਰਗਾੜੀ ਹੋਈ, ਠੀਕ ਹੈ, ਬੇਅਦਬੀ ਹੋਈ ਤੇ ਕਹਿੰਦੇ ਨਾ ਸੁਖਬੀਰ ਬਾਦਲ ਜ਼ਿੰਮੇਵਾਰ ਆ, ਤੇ ਫਿਰ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ ਜੀ? ਅਲਟੀਮੇਟਲੀ ਜਿਹੜੀ ਮੌਜੂਦਾ ਸਰਕਾਰਾਂ ਨੇ ਜਾਂ ਪਿਛਲੀਆਂ ਸਰਕਾਰਾਂ ਨੇ ਜਾਂ ਜੋ ਮੇਰੇ ਮਤਲਬ ਸਾਰੇ ਹੀ ਜ਼ਿੰਮੇਵਾਰ ਨੇ। ਪੰਜਾਬ ਦਾ ਕੋਈ ਮਾਂ ਪਿਓ ਨਹੀਂ ਹੈ, ਪੰਜਾਬ ਨੂੰ ਕੋਈ ਫੜਨ ਵਾਲਾ ਨਹੀਂ, ਪਰ ਪੰਜਾਬ ਦੇ ਨਾਂ ਤੇ ਪੰਜਾਬ ਬਦਨਾਮ, ਪੰਜਾਬ ਬਦਨਾਮ, ਬਦਨਾਮ ਕਰਨ ਦੀ ਲੋੜ ਛੱਡੋ, ਤੁਸੀਂ ਇਸ ਦਾ ਹੱਲ ਲੱਭੋ, ਇੱਕ ਸੋਲੂਸ਼ਨ ਦਿਓ। ਠੀਕ ਹੈ, ਮਤਲਬ ਅੱਜ ਅਸੀਂ ਕਹਿੰਦੇ ਹਾਂ ਕਿ ਸੁਖਬੀਰ ਬਾਦਲ, ਮੈਂ ਸੁਣ ਰਿਹਾ ਸੀ ਕੱਲ੍ਹ ਪਰਸੋਂ ਕਹਿ ਰਹੇ ਸੀਗੇ ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ, ਪੰਜਾਬ 'ਚ। ਸਾਰੀਆਂ ਸਰਕਾਰਾਂ ਨੇ ਇਹ ਚੀਜ਼ਾਂ ਕੀਤੀਆਂ।
ਬਿਲਕੁਲ।
ਕਾਪੀ ਪੇਸਟ ਹੋ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਹਰ ਬੁਰਾਈ ਕਾਪੀ ਪੇਸਟ ਹੋ ਕੇ ਸਾਡੇ ਸਾਹਮਣੇ ਆ ਰਹੀ ਹੈ। ਇਸ ਕਾਪੀ ਪੇਸਟ ਤੋਂ ਸਾਨੂੰ ਬਾਹਰ ਨਿਕਲ ਕੇ ਨਾ ਇਰੇਜ਼ਰ ਚਾਹੀਦਾ। ਜਿੱਦਾਂ ਬੱਚੇ ਜਦੋਂ ਸਮ ਗਲਤ ਹੁੰਦਾ, ਕਲਾਸ 'ਚ ਇਰੇਜ਼ਰ ਲਿਖ ਦਿੰਦੇ ਨਾ, ਇਰੇਜ਼ਰ ਚਾਹੀਦਾ ਸਾਨੂੰ। ਇਰੇਜ਼ਰ ਕੀ ਕਰੇਗਾ? ਸਾਡੀ ਇਹਨਾਂ ਬੁਰਾਈਆਂ ਨੂੰ ਖਤਮ ਕਰੇਗਾ। ਔਰ ਉਹ ਇਰੇਜ਼ਰ ਸਿਰਫ ਪਾਵਰ ਸਰਕਾਰ ਕੋਲ ਹੁੰਦੀ ਹੈ। ਸਰਕਾਰ ਅਗਰ ਉਹ ਇਰੇਜ਼ਰ ਚਲਾਵੇ ਤੇ ਯਕੀਨਨ ਅਸੀਂ ਇਸ ਵਿਪਤਾ ਤੋਂ ਮੁਕਤ ਹੋ ਸਕਦੇ ਹਾਂ ਜੀ।
ਜੀ ਸਰ, ਮੈਂ ਗੱਲ ਕਰਾਂ ਆਉਣ ਵਾਲੀ ਪੀੜ੍ਹੀ ਦੀ, ਉਹਨਾਂ ਤੇ ਕੀ ਇੰਪੈਕਟ ਪਏਗਾ ਇਸ ਸਭ ਦਾ?
Very bad. ਤੁਸੀਂ ਦੇਖੋ, ਬਹੁਤ ਅੱਛਾ ਸਵਾਲ ਹੈ ਕਿ ਆਉਣ ਵਾਲੀ ਪੀੜ੍ਹੀ ਕੀ ਸੋਚੇਗੀ। ਤੁਸੀਂ ਦੇਖੋ, ਅੱਜ ਹਰ ਬੰਦਾ ਆਪਣੇ ਬੱਚਿਆਂ ਵਾਸਤੇ ਕਿੰਨਾ ਕੁ ਪਾਰਟਿਕੂਲਰ ਹੈ, ਹਰ ਬੰਦੇ ਨੂੰ ਡਰ ਹੈ। ਉਸ ਨੂੰ ਆਪਣਾ ਤੇ ਛੱਡੋ, ਬੱਚਿਆਂ ਦਾ ਡਰ, ਬੱਚਿਆਂ ਦੇ ਉੱਤੇ ਕੀ ਇੰਪੈਕਟ ਪੈਂਦਾ ਹੋਏਗਾ? ਅੱਜ ਕੋਈ ਬੰਦਾ ਮਾਰਿਆ ਜਾਂਦਾ ਜਾਂ ਕਿਸੇ ਨੂੰ ਕੋਈ ਫਿਰੌਤੀ ਆਉਂਦੀ ਹੈ, ਕੋਈ ਇਸ ਤਰ੍ਹਾਂ ਦਾ ਵਿੱਚ ਇਨਵੋਲਵ ਹੁੰਦਾ, ਤਾਂ ਕੀ ਸੋਚਦਾ ਹੋਏਗਾ ਬੱਚਾ, ਯਾਰ ਮੈਂ ਕਿੱਥੇ ਪੈਦਾ ਹੋ ਗਿਆ? ਠੀਕ ਹੈ, ਇੱਕ ਬੰਨੇ ਅਸੀਂ ਪੰਜਾਬ, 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 ਪੰਜਾਬ ਕਹਿੰਦੇ, ਸਾਡੇ ਤੋਂ ਪੰਜਾਬ ਤੋਂ ਵਧੀਆ ਕੋਈ ਨਹੀਂ, ਪੰਜਾਬ ਤੋਂ ਉੱਚਾ ਕੋਈ ਨਹੀਂ, ਪੰਜਾਬ ਦੀ ਚੜ੍ਹਦੀ ਕਲਾ। ਤੇ ਇਹ ਪੰਜਾਬ ਦੀ ਚੜ੍ਹਦੀ ਕਲਾ ਕਿ ਪੰਜਾਬ ਦੇ ਹਾਲਾਤ ਕੀ ਨੇ? ਤੁਸੀਂ ਦੇਖੋ ਕਿ ਅਲਟੀਮੇਟਲੀ ਇਨਵੈਸਟਰ ਡਰਦਾ, ਪਰ ਮਾਹੌਲ ਠੀਕ ਕਿਹਨੇ ਕਰਨਾ? ਸਰਕਾਰਾਂ ਨੇ। ਮਾਹੌਲ ਬਣਾਇਆ ਕਿਹਨੇ? ਸਰਕਾਰਾਂ ਨੇ। ਸੋ ਅੱਜ ਆ ਕੇ ਕਹਿ ਦੇਣਾ ਜੀ ਇਹ ਉਹਨਾਂ ਦੀ ਦੇਣ ਸੀ। ਯਾਰ, ਅਗਰ ਉਹਨਾਂ ਦੀ ਦੇਣ ਸੀ ਜਾਂ ਕਿਸੇ ਦੀ ਵੀ ਦੇਣ ਹੈ, ਤੇ ਉਸ ਦਾ ਇੱਕ ਵਾਈਟ ਪੇਪਰ ਜਾਰੀ ਕਰੋ।
ਅੱਜ ਕੋਈ ਬੱਚਾ ਸਕੂਲ ਨਹੀਂ ਆਉਂਦਾ ਤਾਂ ਉਹਨੂੰ ਕੀ ਕਿਹਾ ਜਾਂਦਾ, "ਤੂੰ ਕਿਉਂ ਨਹੀਂ ਆਇਆ?" ਉਹ ਕਹਿੰਦਾ, "ਜੀ ਮੈਂ ਬਿਮਾਰ ਸੀ।" ਉਹ ਕਹਿੰਦਾ, "ਮਾਪਿਆਂ ਨੂੰ ਦੱਸ।" ਮਾਪੇ ਆ ਕੇ ਫਿਰ ਉਹਦਾ ਇੱਕ ਵਾਈਟ ਪੇਪਰ ਜਾਰੀ ਕਰਦੇ। ਸੋ ਇਸ ਤਰੀਕੇ ਨਾਲ ਪੰਜਾਬ ਨੂੰ ਅੱਜ ਲੋੜ ਹੈ ਕਿ ਪੰਜਾਬ ਦੇ ਵਿੱਚ ਇੱਕ ਸਿਸਟਮ ਕ੍ਰੀਏਟ ਕੀਤਾ ਜਾਵੇ, ਇੱਕ ਚੀਜ਼ ਨੂੰ ਲਿਆਂਦਾ ਜਾਵੇ। ਇਹਨਾਂ ਚੀਜ਼ਾਂ ਨਾਲ ਇੱਕ ਦੂਜੇ ਤੇ ਇਲਜ਼ਾਮ ਲਾਉਣ ਨਾਲ ਜੇਕਰ ਗੈਂਗਸਟਰਵਾਦ ਖਤਮ ਹੁੰਦਾ ਤੇ ਫਿਰ ਮੈਨੂੰ ਚਾਹੀਦਾ ਕਿ ਇੱਕ ਸੈਸ਼ਨ ਪੱਕਾ ਹੀ ਲਾ ਦਿਓ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਓ, ਤੂੰ ਮਾੜਾ ਤੇ ਤੂੰ ਮਾੜਾ, ਤੇ ਪੰਜਾਬ ਦੀ ਜਨਤਾ ਸੁਖੀ ਹੋਈ ਹੋਵੇ, ਜੇ ਹੁੰਦੀ ਹੈ ਤੇ ਜੇ ਇਹਦੇ ਨਾਲ। ਔਰ ਦੇਖੋ, ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਨੇ, ਅੱਜ ਉਹ ਕੀ ਕਰਦੇ ਹੈਗੇ, ਦੇਖਿਆ ਸਾਡੀ ਚਰਚਾ ਹੁੰਦੀ ਕਿ ਨਹੀਂ? ਸੋ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਚਰਚਾ ਦਾ ਵਿਸ਼ਾ ਬਣ ਗਿਆ, ਨਾ ਕਿ ਸੋਲੂਸ਼ਨ ਦਾ ਵਿਸ਼ਾ। ਸੋ ਬੱਚਿਆਂ ਦੇ ਉੱਤੇ ਬੜਾ ਬੈਡ ਇੰਪੈਕਟ ਆ ਰਿਹਾ। ਅਪਕਮਿੰਗ ਜਿਹੜੀ ਪੀੜ੍ਹੀ ਹੈ, ਜਿਹੜਾ ਵੀ ਕੋਈ ਬੰਦਾ ਹੋਏਗਾ ਇਹਨਾਂ ਮੌਕੇ 'ਤੇ ਪਤਾ ਕਹਿੰਦਾ ਕਿ ਨਹੀਂ ਯਾਰ, ਨਹੀਂ, ਇਹ ਨਹੀਂ ਤੇ ਇਹ ਹੀ ਸਹੀ ਫਿਰ। ਮਤਲਬ ਪੁੱਠਾ ਰਸਤਾ ਤੇ ਦੇਖੋ, ਜਿਹੜਾ ਭੈੜਾ ਰਸਤਾ ਹੁੰਦਾ ਨਾ, ਬੰਦਾ ਜਲਦੀ ਅਚੀਵ ਕਰਦਾ। ਚੰਗੇ ਰਸਤੇ ਦੀ ਰਾਹ ਔਖੀ ਹੁੰਦੀ ਹੈ, ਭੈੜੇ ਰਸਤੇ ਦੀ ਰਾਹ ਹਮੇਸ਼ਾ ਸੌਖੀ ਹੁੰਦੀ ਹੈ, ਪਰ ਉਹ ਕੁਝ ਸਮੇਂ ਵਾਸਤੇ ਹੁੰਦੀ ਹੈ, ਬਾਅਦ 'ਚੋਂ ਸਭ ਤੋਂ ਜ਼ਿਆਦਾ ਕਠਿਨ ਔਰ ਸਭ ਤੋਂ ਜ਼ਿਆਦਾ ਨੁਕਸਾਨਦੇਹ ਵੀ ਹੁੰਦੀ ਹੈ ਜੀ।
ਪੁਲਿਸ ਦੇ ਰੋਲ ਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਲਟੀਮੇਟਲੀ ਪੁਲਿਸ ਵੀ ਸਰਕਾਰ ਦੇ ਅੰਡਰ ਹੈ, ਠੀਕ ਹੈ। ਪੁਲਿਸ ਨੂੰ ਜਦ ਵੀ ਕੋਈ ਕੰਮ ਕਰਨਾ ਤਾਂ ਉਸਨੂੰ ਸਰਕਾਰ ਦੀ ਪਾਲਿਸੀ ਵੇਖਣੀ ਪੈਂਦੀ ਹੈ। ਜਿੰਨੀ ਦੇਰ ਤੱਕ ਸਰਕਾਰ ਦੀ ਪਾਲਿਸੀ ਸਪਸ਼ਟ ਨਹੀਂ ਹੋਏਗੀ, ਉਨੀ ਦੇਰ ਤੱਕ ਪੁਲਿਸ ਦਾ ਰੋਲ ਸਪਸ਼ਟ ਨਹੀਂ ਕੀਤਾ ਜਾ ਸਕਦਾ। ਦੇਖੋ, ਪੰਜਾਬ ਪੁਲਿਸ ਇੱਕ ਬਹੁਤ ਬਰੇਵ ਪੁਲਿਸ ਹੈ। ਇਹ ਦੇਸ਼ ਦੀ ਇੱਕ ਐਸੀ ਪੁਲਿਸ ਹੈ ਜਿਸ ਨੇ ਅੱਤਵਾਦ ਨੂੰ ਆਪਣੇ ਦਮ ਤੇ ਖਤਮ ਕੀਤਾ। ਪੰਜਾਬ ਪੁਲਿਸ ਦੀ ਰਿਕਵਰੀ ਸਭ ਤੋਂ ਵਧੀਆ। ਪੰਜਾਬ ਪੁਲਿਸ ਇੱਕ ਬਹੁਤ ਡੀਸੈਂਟ ਫੋਰਸ, ਜੋ ਮੇਰੀ ਨਜ਼ਰ 'ਚ ਹੈ, ਮੈਂ ਦੇਖਦਾ ਵਾਂ, ਮੈਨੂੰ ਉਹ ਨਜ਼ਰ ਆਉਂਦੀ ਹੈ। ਕਿਉਂ ਕਿ ਇਸ ਦੇ ਵਿੱਚ ਕਾਫੀ ਅੱਛਾਈਆਂ ਨੇ, ਬੁਰਾਈਆਂ ਹੋਣਗੀਆਂ, ਬੁਰਾਈਆਂ ਹਰ ਕਿਸੇ 'ਚ ਹੁੰਦੀਆਂ, ਹਰ ਸ਼ਖਸ 'ਚ ਹੁੰਦੀਆਂ। ਪੰਜਾਬ ਪੁਲਿਸ 'ਚ ਵੀ ਬੁਰਾਈ ਹੋਏਗੀ, ਲੇਕਿਨ ਅੱਛਾਈ ਵੀ ਹੈ। ਪੰਜਾਬ ਪੁਲਿਸ ਨੂੰ ਲਗਾਤਾਰ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂ ਪੰਜਾਬ ਪੁਲਿਸ ਨੇ ਇਸ ਸੂਬੇ ਵਾਸਤੇ ਬਹੁਤ ਕੁਝ ਕੀਤਾ, ਚਾਹੇ ਉਹ ਸਾਬਕਾ ਅਫਸਰ ਸੀ। ਸੋ ਪੁਲਿਸ ਦੀ ਭੂਮਿਕਾ ਜਿਹੜੀ ਇਸ ਮਸਲੇ ਦੇ ਵਿੱਚ ਬਹੁਤ, ਜਿਹਨੂੰ ਕਹਿੰਦੇ ਨਾ, ਮੁਸ਼ਕਲ ਭਰੀ ਹੈ। ਦੇਖੋ, ਜੇ ਧਮਕੀ ਆਮ ਬੰਦੇ ਨੂੰ ਆ ਸਕਦੀ ਹੈ ਤੇ ਧਮਕੀ ਪੁਲਿਸ ਨੂੰ ਵੀ ਆ ਸਕਦੀ ਹੈ, ਧਮਕੀ ਅਫਸਰਾਂ ਨੂੰ ਵੀ ਆਉਂਦੀ ਹੈ। ਪਰ ਸਵਾਲ ਹੈ ਕਿ ਕਈ ਵਾਰ ਵੇਖਣ ਨੂੰ ਮਿਲਦਾ ਕਿ ਪੁਲਿਸ ਵੀ ਧੱਕਾ ਕਰ ਦਿੰਦੀ ਹੈ। ਉਹਦਾ ਰੀਜ਼ਨ ਕੀ ਹੈ? ਬਿਹਾਈਂਡ ਦਾ ਕਰਟਨ ਜਿਹੜੀ ਹੈ, ਜਿਹੜਾ ਬੰਦਾ ਬੈਠਾ ਉਹ ਸਰਕਾਰੀ ਹੈ। ਸੋ ਸਰਕਾਰੀ ਜਿੰਨੀ ਦੇਰ ਤੱਕ ਇੰਟਰਫੇਰੈਂਸ ਖਤਮ ਨਹੀਂ ਹੁੰਦੀ, ਓਨੀ ਦੇਰ ਤੱਕ ਇਸ ਕੰਮ ਨੂੰ ਖਤਮ ਕਰਨਾ ਨਾਮੁਮਕਿਨ ਹੈ। ਪੁਲਿਸ ਦਾ ਰੋਲ ਆਪਾਂ ਉਸ ਵੇਲੇ ਵੇਖ ਸਕਦੇ ਹਾਂ ਕਿ ਜਿਸ ਵੇਲੇ ਪੁਲਿਸ ਇੰਡੀਵਿਜੂਅਲ ਹੋਏਗੀ, ਪੁਲਿਸ ਨੂੰ ਇੱਕ ਫ੍ਰੀ ਫੇਅਰ ਹੈਂਡ ਦਿੱਤਾ ਜਾਏਗਾ ਕਿ ਠੀਕ ਹੈ ਜੀ, ਹੁਣ ਤੁਸੀਂ ਜੋ ਚਾਹੋ ਕਰ ਸਕਦੇ ਹੋ। ਦੇਖੋ, ਅਸਲੀ ਜਿਹੜੀ ਸਾਮ ਦਾਮ ਦੰਡ ਭੇਦ ਦੀ ਪਾਵਰ ਹੈ ਨਾ, ਪੁਲਿਸ ਕੋਲ ਹੈ ਕਿ ਪੁਲਿਸ ਹਰ ਤਰੀਕੇ ਦੇ ਨਾਲ ਕਰ ਸਕਦੀ ਹੈ। ਪੁਲਿਸ ਸਮਝਾ ਵੀ ਸਕਦੀ ਹੈ, ਪੁਲਿਸ ਉਹਨੂੰ ਦੰਡ ਵੀ ਕਰ ਸਕਦੀ ਤੇ ਪੁਲਿਸ ਉਹਨੂੰ ਸਭ ਕੁਝ ਤਰੀਕੇ ਨਾਲ ਮਤਲਬ ਸਮਝਾ ਸਕਦੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਪੁਲਿਸ ਦੀਆਂ ਨੇ, ਪੁਲਿਸ ਨੂੰ ਇਸ ਵਾਸਤੇ ਜ਼ਿੰਮੇਵਾਰ ਠਹਿਰਾਣਾ ਗਲਤ ਹੈ, ਕਿਉਂਕਿ there is a political pressure.
ਉਹ ਪ੍ਰੈਸ਼ਰ ਤੋਂ ਜਿੰਨੀ ਦੇਰ ਤੱਕ ਰਿਲੀਜ਼ ਨਹੀਂ ਹੋਏਗਾ ਪੁਲਿਸ, ਉਨੀ ਦੇਰ ਤੱਕ ਕੰਮ ਨਹੀਂ ਹੋ ਸਕਦਾ ਜੀ।
ਸਰ, ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਅਗਰ ਸਰਕਾਰਾਂ ਸਹੀ ਹੋ ਜਾਣ ਤੇ ਦੇਸ਼ ਦਾ ਵਿਕਾਸ ਹੋ ਸਕਦਾ।
ਬਿਲਕੁਲ ਠੀਕ ਕਹਿ ਰਹੇ ਲੋਕ। ਦੇਖੋ, जनता की आवाज़ में परमात्मा की आवाज़ होती है। ਇਹੋ ਹੀ ਜਨਤਾ ਸਰਕਾਰਾਂ ਬਣਾਉਂਦੀ ਹੈ, ਇਹੋ ਹੀ ਜਨਤਾ VOTING ਪਾਉਂਦੀ ਹੈ, ਇਹੋ ਹੀ ਜਨਤਾ ਦੇ ਸਿਰ ਤੇ ਲੋਕੀ ਰਾਜ ਕਰਦੇ ਆ। ਸਰਕਾਰਾਂ, ਅੱਜ ਇੱਕ ਸੂਬੇ ਦੀ ਵੀ ਸਰਕਾਰ, ਕਹਿੰਦੇ ਘਰ ਦਾ ਮੁਖੀ ਚੰਗਾ ਹੋ ਜਾਵੇ ਨਾ ਤਾਂ ਘਰ ਤਰ ਜਾਂਦਾ। ਕਹਿੰਦੇ ਘਰ ਦੇ ਇੱਕ ਕੁੱਲ ਦੇ ਵਿੱਚ ਇੱਕ ਚੰਗਾ ਵਿਅਕਤੀ ਪੈਦਾ ਹੋ ਜਾਵੇ ਤਾਂ ਪੂਰਾ ਕੁੱਲ ਤਰ ਜਾਂਦਾ। ਜੇ ਸਾਨੂੰ ਇੱਕ ਵਾਰ ਸਰਕਾਰ ਚੰਗੀ ਮਿਲ ਜਾਏ ਨਾ, ਅਸੀਂ ਪੰਜਾਬ ਬਹੁਤ ਅੱਗੇ ਨਿਕਲ ਜਾਏਗਾ। ਮਿਹਨਤ ਇੱਥੇ, ਟੈਲੈਂਟ ਇੱਥੇ, ਹਰ ਚੀਜ਼ ਜਿਹੜੀ ਪੰਜਾਬ 'ਚ ਹੈ। ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਫਿਰ ਵੀ ਪੰਜਾਬ ਜਿਹੜਾ ਹੈ ਅੱਜ ਰੰਗਲਾ ਪੰਜਾਬ ਨਹੀਂ ਬਣ ਸਕਿਆ। ਕਿਉਂ? ਜਦੋਂ ਨੀਅਤ 'ਚ ਖੋਟ ਹੈ। ਉਸ ਨੀਅਤ ਨੂੰ ਸਾਫ਼ ਕਰਨ ਦੀ ਲੋੜ ਹੈ, ਉਹਦੇ ਅੰਦਰ ਝਾੜੂ ਫੇਰਨ ਦੀ ਲੋੜ ਹੈ, ਨਾ ਕਿ ਸੜਕਾਂ ਤੇ ਜਾ ਕੇ ਝਾੜੂ ਫੇਰਨ ਦੀ, ਕਿ ਆਪਾਂ ਸੜਕਾਂ ਤੇ ਜਾ ਕੇ ਝਾੜੂ ਫੇਰ ਕੇ ਕਹੀਏ। ਅਸੀਂ ਗੈਂਗਸਟਰਵਾਦ ਦੀ ਸਥਿਤੀ ਨੂੰ ਖਤਮ ਕਰਨ ਦੇ ਵਾਸਤੇ ਸਾਨੂੰ ਕੋਈ ਪਲਾਨ ਬਣਾਉਣਾ ਪਏਗਾ। ਸਾਨੂੰ ਹਰ ਚੀਜ਼ ਦਾ A B plan ਬਣਾਉਣਾ ਪਏਗਾ ਕਿ ਯਾਰ, ਅਗਰ ਇਹ ਪਲਾਨ 'ਚ ਆਪਾਂ ਫੇਲ ਹੁੰਦੇ ਤੇ ਇਹ ਪਲਾਨ ਸਾਨੂੰ ਲਾਗੂ ਕੀਤਾ ਜਾਏ। ਲੇਕਿਨ ਇਹ ਜਿਹੜੀ ਕਾਟੋ ਕਲੇਸ਼ ਹੈ ਨਾ, ਜਿਹੜੀ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਕਿ ਤੂੰ ਜ਼ਿੰਮੇਵਾਰ ਹੈ, ਉਹਦੇ ਨਾਲ ਖਤਮ ਨਹੀਂ ਹੋਏਗਾ ਔਰ ਉਲਟਾ ਇਸ ਦੇ ਬੈਡ ਇੰਪੈਕਟ ਪੰਜਾਬ ਤੇ ਆਉਣਗੇ। ਸੋ ਮੇਰੀਆਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਹੈ, ਆਪੋਜੀਸ਼ਨ 'ਚ ਬੈਠੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਜਿਹੜਾ ਹੈ ਇਸ ਚੀਜ਼ ਨੂੰ ਸਮਝੋ, ਇਸ ਚੀਜ਼ ਤੇ ਕੋਈ ਹੱਲ ਕੱਢੋ, ਨਾ ਕਿ ਦੂਜੇ ਨੂੰ ਗਾਲਾਂ ਕੱਢ ਕੱਢ ਕੇ ਆਪਣਾ ਜਿਹੜਾ ਹੈ ਸਿਆਸਤ ਦਾ ਤੋਰੀ ਫੁਲਕਾ ਚਲਾਈ ਰੱਖੋ। ਸੋ ਇਹਦੇ ਤੇ ਲੋੜ ਹੈ ਕਿ ਆਪਾਂ ਗੰਭੀਰਤਾ ਦੇ ਨਾਲ ਸੋਚੀਏ ਤਾਂ ਕਿ ਇਸ ਬੁਰਾਈ ਨੂੰ ਖਤਮ ਕੀਤਾ ਜਾ ਸਕੇ ਜੀ।
Thank you so much sir, ਗੱਲਬਾਤ ਕਰਨ ਲਈ। ਤੁਹਾਡਾ ਇਸ ਗੈਂਗਸਟਰਵਾਦ ਦੇ ਮੁੱਦੇ ਦੇ ਉੱਪਰ ਕੀ ਰਾਏ ਆ, ਮੈਨੂੰ ਕਮੈਂਟਸ ਬਾਕਸ ਵਿੱਚ ਜ਼ਰੂਰ ਦੱਸਿਓ।